ਨੌਕਰੀ ਦੌਰਾਨ ਨਾ ਕਈ ਵਾਰੀ ਬੜੀ ਹਾਸੋ ਹਾਸੋ ਹੀਣੀ ਪੋਜੀਸ਼ਨ ਬਣ ਜਾਂਦੀ ਹੈ। ਖਤਰਨਾਕ ਵੀ ਹੁੰਦੀ ਹੈ, ਪਰ ਹਾਸੋ ਹੀਣੀ ਜ਼ਿਆਦਾ ਹੋ ਜਾਂਦੀ ਹੈ। ਹੋਇਆ ਕੀ ਵੀ ਮੈਂ ਨਾ ਬਾਨਵੇਂ ਤਰਾਨਵੇਂ ਜਿਹੀ ਦੀ ਗੱਲ ਆ, ਅਸੀਂ ਟ੍ਰੇਨਿੰਗ ਕਰਦੇ ਹੁੰਦੇ ਸੀ ਫਿਲੌਰ, ਤੇ ਉੱਥੇ ਇੱਕ ਵਾਰ ਪੰਜਾਬ ਦੇ ਡੀਜੀਪੀ ਉਦੋਂ ਹੁੰਦਾ ਹੈਗਾ ਕੇ ਪੀ ਐਸ ਗਿੱਲ, ਤੇ ਉਹਨੇ ਇੱਕ ਉੱਥੇ ਮੀਟਿੰਗ ਰੱਖ ਲਈ। ਮੀਟਿੰਗ ਦੇ ਵਿੱਚ ਸਾਰੇ ਜਿੰਨੇ ਵੀ ਫੀਲਡ ਦੇ ਅਫਸਰ ਸੀਗੇ, ਐਸ ਐਸ ਪੀ ਲਾ ਲਓ, ਰੇਂਜਾਂ ਦੇ ਆਈ ਜੀ, ਡੀ ਆਈ ਜੀ ਲਾ ਲਓ, ਇਹ ਸਾਰੇ ਬੰਦੇ ਬੁਲਾਏ ਸੀਗੇ। ਉਹਨੇ ਰਾਤ ਉੱਥੇ ਰਹਿਣਾ ਸੀ। ਹੁਣ ਫਿਲੌਰ ਦੇ ਵਿੱਚ ਨਾ ਇੱਕ ਦੋ ਗਰਾਊਂਡਾਂ ਨੇ, ਇੱਕ ਨੂੰ ਚਮਨ ਗਰਾਊਂਡ ਕਹਿੰਦੇ ਆ ਤੇ ਇੱਕ ਨੂੰ ਕਹਿੰਦੇ ਆ ਆਪਣਾ ਝੱਲ ਗਰਾਊਂਡ। ਚਮਨ ਗਰਾਊਂਡ ਜਿਹੜੀ ਆ ਉਹ ਉੱਥੇ ਪਰੇਡ ਵਗੈਰਾ ਜਦੋਂ ਮਾਰਚ ਪਾਸਟ ਹੁੰਦਾ, ਪਾਸਿੰਗ ਆਊਟ ਪਰੇਡਾਂ ਹੁੰਦੀਆਂ, ਸਾਰੀਆਂ ਉੱਥੇ ਹੁੰਦੀਆਂ, ਬੜੀ ਖੂਬਸੂਰਤ ਹੈ। ਤੇ ਜਿਹੜੀ ਝੱਲ ਗਰਾਊਂਡ ਆ ਉਹਦੇ ਵਿੱਚ ਲੰਮੀ ਰੇਸ ਜਦੋਂ ਕ੍ਰਾਸ ਕੰਟਰੀ ਰੇਸ ਵਗੈਰਾ ਜਾਂ ਉੱਥੇ ਵੀ ਪੀਟੀ ਪਰੇਡ ਟ੍ਰੇਨਿੰਗ ਚੱਲਦੀ ਰਹਿੰਦੀ ਝੱਲ ਗਰਾਊਂਡ 'ਚ ਵੀ। ਇਹਨੇ ਇਹਦਾ ਪ੍ਰੋਗਰਾਮ ਸੀਗਾ ਦੋ ਦਿਨ ਦਾ, ਇੱਕ ਦਿਨ ਇਹ ਆਇਆ, ਰਾਤ ਰਿਹਾ ਤੇ ਅਗਲੇ ਦਿਨ ਜਾਣਾ ਸੀ ਉਹਨੇ। ਅੱਛਾ, ਜਿੱਦਣ ਇਹ ਆਇਆ ਤੇ ਉੱਦਣ ਇਹਨੇ ਹਾਕੀ ਦਾ ਮੈਚ ਰੱਖ ਲਿਆ। ਇਹ ਹਾਕੀ ਦਾ ਕਿਉਂਕਿ ਪ੍ਰਧਾਨ ਸੀਗਾ ਸਾਰੇ ਇੰਡੀਆ ਦਾ ਉਦੋਂ ਹਾਕੀ ਫੈਡਰੇਸ਼ਨ ਦਾ, ਤੇ ਇੱਕ ਟੀਮ 'ਚ ਇਹ ਹੋ ਗਿਆ ਤੇ ਦੂਜੀ ਟੀਮ 'ਚ ਬਾਕੀ S S P, D I G, I G ਵਗੈਰਾ ਗਿਆਰਾਂ ਗਿਆਰਾਂ ਪਲੇਅਰ ਹੋ ਗਏ। ਬੜਾ ਤਮਾਸ਼ਾ ਹੋਇਆ ਉੱਥੇ ਵੀ ਇਹਦੀ ਟੀਮ ਤੇ ਉਹਨੂੰ ਪਾਸ ਦਵੇ ਹੀ, ਤੇ ਜਿਹੜੀ ਦੂਜੀ ਟੀਮ ਸੀਗੀ ਵਿਰੋਧੀ ਟੀਮ, ਉਹ ਵੀ ਇਹਦੇ ਅੱਗੇ ਐਂ ਬਾਲਾਂ ਕਰੀ ਜਾਣ, ਬਾਲਾਂ ਕਰੀ ਜਾਣ ਇਹਦੇ ਅੱਗੇ। ਤੇ ਉਹ ਹੁਣ ਬੁੱਢਾ ਤਾਂ ਹੈਗਾ, ਕਿੰਨਾ ਕੁ ਭੱਜ ਸਕਦਾ ਸੀ, ਉਹ ਡਿੱਗਦਾ ਢਹਿੰਦਾ ਢੁੰਦਾ ਗੋਲਾਂ ਲਾਗੇ ਪਹੁੰਚਿਆ ਤੇ ਜਦੋਂ ਉਹਨੇ ਸੜੀ ਜਿਹੀ ਛਾਟ ਮਾਰੀ ਤੇ ਜਿਹੜਾ ਗੋਲੀ ਸੀ ਉਹ ਉਹ ਪਰਾਂ ਹੋ ਕੇ ਹੋ ਗਿਆ ਗੋਲ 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 ਹੋ ਗਿਆ, ਗੋਲ ਹੋ ਗਿਆ, ਗੋਲ ਹੋ ਗਿਆ। ਲਓ ਜੀ, ਕੇ ਪੀ ਐਸ ਇਕੱਲਾ ਹੀ ਧਿਆਨ ਚੰਦ ਬਣ ਕੇ ਇਹਨੇ ਚਾਰ ਪੰਜ ਗੋਲ ਠੋਕ ਦਿੱਤੇ ਦੂਜੀ ਟੀਮ ਨੂੰ। ਤੇ ਜਿਹੜੀ ਟੀਮ ਨੂੰ ਗੋਲ ਹੁੰਦਾ ਸੀ ਉਹਤੇ ਤਾੜੀਆਂ ਮਾਰੇ ਹੀ, ਤੇ ਜਿਹੜੀ ਟੀਮ ਦੇ ਖਿਲਾਫ ਗੋਲ ਹੁੰਦਾ ਸੀ ਉਹ ਵੀ ਦੇ ਤਾੜੀਆਂ, ਬੱਲੇ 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 ਸਰ ਕਿਆ ਬਾਤ ਜੀ ਤੁਹਾਡੀ, ਤੁਸੀਂ ਕਮਾਲ ਕਰਤੀ ਜੀ, ਆਹ ਵੱਡੇ ਵੱਡੇ ਪਲੇਅਰ ਸੀ। ਰਾਤ ਨੂੰ ਰੱਖ ਲਈ ਜਿਹਨੇ ਪਾਰਟੀ, ਤੇ ਸਾਡੀ ਵੀ ਡਿਊਟੀ ਲੱਗੀ ਉੱਥੇ ਆਸੇ ਪਾਸੇ ਉੱਥੇ ਸਿਕਿਉਰਿਟੀ ਵਾਸਤੇ। ਤੇ ਇਹਨੇ ਜੀ ਉੱਥੇ ਕਹਿ ਤਾ ਜੀ ਭੰਗੜਾ ਪਾਓ ਸਾਰੇ ਜਾਣੇ। ਹੁਣ ਕਿਸੇ ਨੂੰ ਭੰਗੜਾ ਆਵੇ, ਕਿਸੇ ਨੂੰ ਨਾ ਆਵੇ, ਤੇ ਉਦੋਂ ਨਾ ਇੱਕ ਡੀ ਆਰ ਡੀ ਆਰ ਪੱਟੀ ਹੁੰਦਾ ਸੀ, ਹੁਣ ਪਤਾ ਨਹੀਂ ਹੈ ਕਿ ਨਹੀਂ ਹੈਗਾ, ਉਹ ਸ਼ਾਇਦ ਆਈ ਜੀ ਬਾਰਡਰ ਰੇਂਜ ਸੀਗਾ। ਉਹਨੂੰ ਵਿਚਾਰਿਆਂ ਨੂੰ ਭੰਗੜਾ ਤੇ ਆਵੇ ਨਾ, ਤੇ ਉਹ ਐਵੇਂ ਹੀ ਨਾ ਜਿਵੇਂ ਇੱਕ ਪੀਟੀ ਕਰੀ ਜਾਵੇ, ਇੱਕ ਦੋ ਇੱਕ ਦੋ ਇੱਕ ਦੋ, ਬੜਾ ਹਾਸਾ, ਲੋਕ ਕਮਲੇ ਹੋਏ ਉਹਦੇ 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 ਭੰਗੜੇ ਤੇ। ਇਹ ਜੀ ਰਾਤ ਸੌਂ ਗਿਆ, ਜੀਓ ਮੈਸ ਜੀ ਪ੍ਰੋਗਰਾਮ ਸੀਗਾ, ਜੀਓ ਮੈਸ ਸੌਂ ਗਿਆ। ਜਿਹੜੀ ਜੀਓ ਮੈਸ ਆ ਨਾ ਫਿਲੌਰ ਦੀ, ਉਹ ਸੜਕੋਂ ਪਾਰ ਆ, ਤੇ ਉੱਥੋਂ ਜੇ ਬਾਹਰ ਨਿਕਲੀਏ ਤੇ ਖੱਬੇ ਹੱਥ ਆਪਾਂ ਚੱਲ ਜਾਂਦੇ ਹਾਂ ਫਿਲੌਰ ਸ਼ਹਿਰ ਵੱਲ ਨੂੰ, ਤੇ ਜੇ ਸੱਜੇ ਨਿਕਲੀਏ ਤੇ ਫਿਰ ਆਪਾਂ ਚਲੇ ਜਾਂਦੇ ਹਾਂ ਫਾਟਕ ਵੱਲ ਨੂੰ। ਉਹ ਫਾਟਕ ਕ੍ਰਾਸ ਕਰਕੇ ਤੇ ਸੜਕ ਜਾ ਚੜ੍ਹਦੀ ਆ ਫਿਰ ਜੀਟੀ ਰੋਡ ਦੇ ਉੱਤੇ।
ਉਹ ਸਿਆਲ ਸੀਗਾ ਤੇ ਧੁੰਦ ਬੜੀ ਜ਼ਿਆਦਾ ਪਈ। ਤੇ ਇਹਦੇ ਉਹਨਾਂ ਨੂੰ ਪੁੱਛਿਆ, ਭਾਈ ਇਹ ਕਿੰਨੇ ਵਜੇ ਉੱਠਦਾ? ਅਫਸਰ ਨੇ ਪੁੱਛਿਆ ਵੀ ਕਿੰਨੇ ਵਜੇ ਉੱਠਦਾ ਇਹ, ਕੀ ਹਿਸਾਬ ਕਿਤਾਬ ਇਹਦਾ, ਕਿੰਨੇ ਵਜੇ ਜਾਣਾ ਸੈਰ ਕਰਨ ਨੇ? ਉਹਦਾ ਪੀ ਐਸ ਓ ਸੀਗਾ, ਆਈ ਜੀ ਰੈਂਕ ਦਾ ਹੁੰਦਾ ਸੀਗਾ ਅੱਜ ਕੱਲ੍ਹ, ਉਹਦਾ ਐਸ ਪੀ ਰੈਂਕ ਦਾ ਸੀ, ਅੱਜ ਕੱਲ੍ਹ ਆਈ ਜੀ ਆ ਉਹ, ਪਾਂਡੇ ਸੀ ਸ਼ਾਇਦ ਨਾਮ ਉਹਦਾ। ਉਹਦਾ ਜੀ ਇਹਦਾ ਨਹੀਂ ਪਤਾ ਪੁਤਾ ਕੋਈ ਵੀ, ਮਤਲਬ ਜਦੋਂ ਉੱਠਿਆ ਉਦੋਂ ਹੀ ਤੁਰ ਪੈਣਾ ਉਹਨੇ, ਚਾਰ ਵਜੇ ਉੱਠ ਪਏ, ਪੰਜ ਵਜੇ ਉੱਠ ਪਏ, ਦੋ ਵਜੇ ਉੱਠ ਪਏ, ਤਿੰਨ ਵਜੇ ਉੱਠ ਪਏ। ਅੱਛਾ, ਜਿਹੜੇ ਹੁਣ ਅਫਸਰ ਸੀਗੇ, ਹੁਣ ਉਹਨਾਂ ਦੀ ਕੀ ਜ਼ਰੂਰਤ ਸੀ, ਉਹ ਸੌਂ ਜਾਂਦੇ। ਉਹ ਸਾਰੇ ਜਾਣੇ ਜੀ ਪੀਟੀ ਹਾਲਤ 'ਚ ਉਹ ਉੱਥੇ ਹੀ ਬੈਠੇ ਰਹੇ ਵੀ ਜਦੋਂ ਨਿਕਲੂਗਾ ਬਾਹਰ ਤਾਂ ਆਪਾਂ ਨਾਲ ਇਹਦੇ ਚੱਲਾਂਗੇ। ਉਹ ਜਦੋਂ ਨਿਕਲਿਆ ਬਾਹਰ ਤੇ ਉਹ ਨਾ ਸੱਜੇ ਪਾਸੇ ਫਾਟਕ ਵੱਲ ਨੂੰ ਇਹ ਹੌਲੀ ਹੌਲੀ ਜਿੰਨਾ ਕੁ ਜੋ- ਜੋਗਾ ਹੈਗਾ ਸੀ ਤੁਰ ਪਿਆ, ਭੱਜ ਪਿਆ, ਤੁਰ ਪਿਆ, ਭੱਜ ਪਿਆ, ਤੁਰ ਪਿਆ, ਚੱਲ ਪਿਆ ਉਧਰ ਨੂੰ। ਅੱਛਾ, ਉਹਦੇ ਸੱਜੇ ਹੱਥ ਰੇਲਵੇ ਲਾਈਨ ਆ ਤੇ ਖੱਬੇ ਹੱਥ ਝੱਲ ਗਰਾਊਂਡ ਆ ਉਹਦੇ। ਧੁੰਦ ਬਹੁਤ ਜ਼ਿਆਦਾ ਸੀ ਤੇ ਧੁੰਦ ਦੇ ਵਿੱਚ ਨਾ ਟ੍ਰੇਨਾਂ ਨੂੰ ਸਿਗਨਲ ਤੇ ਦਿਖਦੇ ਨਹੀਂ ਆ। ਉਹ ਟ੍ਰੇਨ ਦੀ ਪਾਰਟੀ ਉਹ ਵਾ ਜਿਹੜੀ ਅੰਮ੍ਰਿਤਸਰ ਤੋਂ ਦਿੱਲੀ ਜਾਂਦੀ ਆ, ਕਲਕੱਤੇ ਤੱਕ, ਬੜੀ ਟ੍ਰੈਫਿਕ ਬਹੁਤ ਉੱਥੇ। ਤੇ ਇਹ ਜਿਹੜੇ ਰੇਲਵੇ ਲਾਈਨ ਰੇਲਵੇ ਵਾਲੇ ਆ ਨਾ, ਇਹ ਫਿਰ ਇਹਨਾਂ ਨੇ ਆਪਣਾ ਹਿਸਾਬ ਦਾ ਬੰਦਾ ਵੀ ਇਹ ਪਟਾਕੇ ਚਲਾਉਂਦੇ ਆ ਵੀ ਕਿੰਨੇ ਪਟਾਕੇ ਚੱਲਣ ਤੇ ਇਹ ਟ੍ਰੇਨ ਦੀ ਪਟੜੀ ਉਹਦੇ ਰੇਲਵੇ ਇੰਜਨ ਦੇ ਨਾ ਥੱਲੇ ਪਟਾਕੇ ਰੱਖ ਦਿੰਦੇ ਆ। ਉਹ ਜਦੋਂ ਇੰਜਨ ਆਉਂਦਾ ਤੇ ਉਹ ਪਟਾਕਾ ਫਟ ਜਾਂਦਾ, ਕਾਫੀ ਆਵਾਜ਼ ਹੁੰਦੀ ਉਹਦੀ, ਫੋਕੇ ਹੁੰਦੇ ਵੈਸੇ। ਤੇ ਉਹਦੇ ਮਤਲਬ ਹੁੰਦਾ ਵੀ ਜੇ ਮਿਸਾਲ ਦੇ ਤੌਰ ਤੇ ਵੀ ਜੇ ਤਿੰਨ ਪਟਾਕੇ ਫਟੇ ਤੇ ਇਹ ਜਿਹੜਾ ਰੇਲਵੇ ਇੰਜਣ ਆ, ਡਰਾਈਵਰ ਆ, ਉਹ ਰੋਕ ਦੂਗਾ ਵੀ ਹਾਂ ਅੱਗੇ ਸਿਗਨਲ ਲਾ ਲਿਆ। ਤੇ ਜੇ ਦੋ ਪਟਾਕੇ ਜਾਂ ਇੱਕ ਪਟਾਕਾ ਚੱਲਿਆ ਤੇ ਫਿਰ ਉਹਨੇ ਤੁਰੇ ਜਾਣਾ ਹੁੰਦਾ। ਅੱਛਾ, ਜਦੋਂ ਜੀ ਇਹਨੇ ਸਰਦਾਰ ਜੀ ਨੇ ਜੋਗਿੰਗ ਸ਼ੁਰੂ ਕੀਤੀ ਫਾਟਕ ਵੱਲ ਨੂੰ, ਤੇ ਪਹਿਲੋਂ ਤਾਂ ਨਾ ਇੱਕ ਸਫਾਈ ਵਾਲਾ ਸਾਈਕਲ ਦੇ ਪਿੱਛੇ ਝਾੜੂ ਬੰਨ੍ਹਿਆ, ਫਿਲੌਰ 'ਚ ਹੀ ਸਫਾਈ ਕਰਦਾ ਸੀਗਾ। ਉਹ ਵੀ ਜਿਹੜਾ ਸੋਚਦੇ ਸੋਚਦੇ ਉਹਨੂੰ ਟਾਈਮ ਲੱਗ, ਉਹਨੂੰ ਕਿਹਾ ਹੋਣਾ ਵੀ ਤੈਂ ਸਾਰੇ ਜਾਣੇ ਤੜਕੇ ਆ ਕੇ ਝਾੜੂ ਝੂੜੂ ਮਾਰਿਓ ਵੀ ਗਿੱਲ ਸਾਹਿਬ ਨੇ ਇਹਨਾਂ ਕਿਤੇ ਗੰਦਗੀ ਵੀ ਦੇਖੇ। ਉਹਨੇ ਤੇ ਪਹਿਲਾਂ ਸਾਈਕਲ ਇਹਦੀਆਂ ਖੁੱਚਾਂ 'ਚ ਮਾਰਿਆ ਸਾਹਮਣੇ, ਉਹ ਫੜ ਫੁੜ ਲਿਆ, ਧੱਕੇ ਧੁੱਕੇ ਮਾਰ ਕੇ ਭਜਾਤਾ ਉਹਨੂੰ, ਇਹ ਬਚ ਗਿਆ ਉੱਥੋਂ। ਤੇ ਜਦੋਂ ਇਹ ਫਾਟਕ ਲਾਗੇ ਪਹੁੰਚਿਆ ਤੇ ਉਹ ਕੁਦਰਤੀ ਟ੍ਰੇਨ ਆ ਗਈ ਤੇ ਉਹ ਟ੍ਰੇਨ ਦੇ ਜਿਹੜੀ ਪਟਾਕੇ ਲਾਏ ਉਹਨਾਂ ਨੇ ਗੇਟਮੈਨ ਨੇ, ਉੱਥੇ ਉੱਥੇ ਫਾਟਕ ਸੀਗਾ ਉਦੋਂ, ਤੇ ਉਹ ਪਟਾਕੇ ਫਟ ਗਏ ਤੇ ਇਹਦੇ ਬਹਾਨੇ ਵੀ ਮੇਰੇ ਤੇ ਹਮਲਾ ਹੋ ਗਿਆ। ਹੁਣ ਗਨਮੈਨ ਤੋਂ ਬਗੈਰ ਅਫਸਰ ਹੁੰਦੇ ਤੇ ਦਲੇਰੀ ਆ, ਤੁਹਾਨੂੰ ਪਤਾ ਹੀ ਆ। ਤੇ ਉਹਨਾਂ ਜੀ ਇਹ ਆਪਣਾ ਇਹਨੇ ਝੱਲ ਗਰਾਊਂਡ ਵੱਲ ਛਾਲ ਮਾਰਤੀ। ਝੱਲ ਗਰਾਊਂਡ 'ਚ ਛਾਲ ਮਾਰ ਕੇ ਤੇ ਸੰਤੋਲ ਹੀ ਭੱਜ ਉੱਠਿਆ ਤੇ ਸਾਰੇ ਵੇਖਣ ਵੀ ਇਹ ਗਿਆ ਕਿੱਥੇ, ਧੁੰਦ 'ਚ ਦਿਖੇ ਤੇ ਹੈ ਨਾ ਕੁਛ। ਉਹਨਾਂ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕਰਤਾ, ਲੱਭਦਿਆਂ ਲੱਭਦਿਆਂ ਜੀ ਪੰਜਾਂ ਸੱਤਾਂ ਮਿੰਟਾਂ ਬਾਅਦ ਜਾ ਕੇ ਕੇ ਪੀ ਐਸ ਗਿੱਲ ਲੱਭਾ ਕਿ ਝਾੜੀ ਉਹਦੇ ਲੁੱਕ ਕੇ ਬੈਠਾ ਸੀਗਾ। ਉਹ ਜਦੋਂ ਲੱਭਾ ਤੇ ਫੇਰ ਸਾਰੇ ਅਫਸਰਾਂ ਦੀ ਜਾਨ ਜਾਨ ਆਈ ਵੀ ਜਿਉਂਦਾ ਵਾ। ਤੇ ਉਹਦੇ ਦੁਆਲੇ ਘੇਰਾ ਪਾ ਕੇ ਉਹਨੂੰ ਕਹਿੰਦੇ ਵੀ ਜਨਾਬ ਤੁਸੀਂ ਬਖਸ਼ੋ, ਤੁਸੀਂ ਸੈਰ ਜਿਹੜੀ ਕਰਨੀ ਕਰ ਲਈ ਆ, ਵੀ ਚਲੋ ਤੁਸੀਂ ਉੱਥੇ ਕਿਤੇ ਆਪਣੇ ਘਰ ਦੇ ਲਾਗੇ ਛਾਗੇ ਸੈਰ ਕਰਿਆ ਕਰੋ ਤੇ ਇੱਥੇ ਸਾਨੂੰ ਬਖਸ਼ ਦਿਓ, ਮਾਫ ਕਰੋ। ਉਹ ਤੂੰ ਤਾਂ ਕਿ ਜਾਂ ਪਿਆਰ ਮੁਹੱਬਤ ਨਾਲ ਜਿੱਦਾਂ ਵੀ ਸਮਝਾ ਸਮਝੋ ਕੇ ਉਹਨੂੰ ਵਾਪਸ ਲੈ ਕੇ ਆਏ। ਮਤਲਬ ਕਹਿਣ ਦਾ ਇਹ ਆ ਵੀ ਕਈ ਵਾਰੀ ਹੈਰਾਨੀਜਨਕ ਗੱਲਾਂ ਹੋ ਜਾਂਦੀਆਂ ਵਾ। ਚਲਾਇਆ ਤੇ ਪਟਾਕੇ ਉਹਨਾਂ ਦੇ ਸੀਗੇ ਅ, ਰੇਲ ਵਾਸਤੇ, ਤੇ ਇਹਦੇ ਬਹਾਨੇ ਸ਼੍ਰੀਮਾਨ ਦੇ ਬਾਕੀ ਅਫਸਰਾਂ ਦੇ ਬਹਾਨੇ ਵੀ ਅੱਤਵਾਦੀਆਂ ਨੇ ਹਮਲਾ ਕਰਤਾ। ਹੁਣ ਬਾਨਵੇਂ ਤਰ੍ਹਾਂ ਦਾ ਅੱਤਵਾਦ ਬਹੁਤ ਸੀਗਾ। ਇਹ ਭਾਈ ਸਾਹਿਬ ਭੱਜ ਕੇ ਤੇ ਝਾੜੀਆਂ ਦੇ ਲੁੱਕ ਕੇ ਪੈ ਗਿਆ ਉੱਥੇ ਜਾ ਕੇ, ਮਹਾਂ ਲੱਭ ਕੇ ਲਿਆਂਦਾ ਉਹਨੂੰ। ਵੇਖਣ ਵਾਲੇ ਸਾਰੇ।